ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਵੀਰ ਨਿਸ਼ਾਨ ਕੋਲੇ ਆਇਆ ਦੋਸਤੋ ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ, ਜ਼ਿਆਦਾਤਰ ਵਹਿੜਾਂ ਦਾ ਕੰਮ ਆ। ਠੀਕ ਹੈ ਜੀ, ਵਹਿੜਾਂ ਦੇ ਉੱਤੇ ਵੀਰ ਕੰਮ ਕਰਦਾ। ਵਹਿੜਾਂ ਜਿਹੜੀਆਂ ਦੋਸਤੋ ਗੱਭਣ, ਸੱਜਰ ਸੂਈਆਂ, ਹਰ ਇੱਕ ਤਰ੍ਹਾਂ ਦੀ ਕੁਆਲਿਟੀ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਹੈ ਤੁਹਾਨੂੰ ਇੱਥੇ ਮਿਲ ਜਾਊਗੀ। ਕੋਈ 5-7 ਨਗ ਜਿਹੜੇ ਆ ਬਿਲਕੁਲ ਕੰਟੀਨਿਊਸ ਵੀਰ ਲੈ ਕੇ ਆਉਂਦਾ। 5-7 ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰ ਤੁਹਾਨੂੰ ਖੜੇ ਹੋਏ ਵੀ ਮਿਲ ਜਾਣਗੇ। ਠੀਕ ਹੈ ਜੀ, ਤੇ ਬਾਕੀ ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਦੇ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਚੱਕ ਸਿਕੰਦਰ ਪਿੰਡ ਥੋੜੀ ਦੂਰੀ ਤੇ ਆ ਦੋਸਤੋ, ਪੱਧਰੀ ਪਿੰਡ ਬਿਲਕੁਲ ਲਾਗੇ ਆ ਤੇ ਖਾਸ ਪਹੁੰਚ ਜਿਹੜੀ ਆ ਤੁਸੀਂ ਪਿੰਡ ਝਾਮਕੇ ਕਰਨੀ ਆ। ਠੀਕ ਹੈ ਜੀ, ਤੇ ਝਬਾਲ ਤੋਂ ਵੀ ਤਕਰੀਬਨ ਕੋਈ 15-14 ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਦੀ। ਭਿੱਖੀਵਿੰਡ ਤੋਂ ਵੀ ਕੋਈ 17-18 ਕਿਲੋਮੀਟਰ ਦੀ ਦੂਰੀ ਰਹਿ ਜਾਂਦੀ ਆ। ਤੇ ਬਾਕੀ ਆਓ, ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਜਿਹੜਾ ਵੀ ਪਸ਼ੂ ਆਪਾਂ ਦਿਖਾਵਾਂਗੇ, ਕੋਈ 2 ਟਾਈਮ ਚੋਕੇ, 3 ਟਾਈਮ ਚੋਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ। 4 ਵਹਿੜਾਂ ਦਿਖਾਉਣੀਆਂ ਨੇ ਅੱਜ ਵੀਰ ਨਿਸ਼ਾਨ ਸਿੰਘ ਹੋਣਾ ਦੇ ਘਰੋਂ। ਇੱਕ ਵਹਿੜ ਗੱਭਣ ਆ ਦੋਸਤੋ, ਇੱਕ ਵਹਿੜ ਗੱਭਣ ਆ, ਛਿੱਗੀ ਮੂੰਹੋਂ ਛੇ ਦੰਦ ਗੱਭਣ ਵਹਿੜ ਆ, ਪਹਿਲਣ ਵੱਛੀ ਨੇ ਸੂਣਾ। ਤੇ ਇੱਧਰ ਇੱਕ ਤੁਹਾਨੂੰ ਲਾਸਟ ਵਿੱਚ ਵਹਿੜ ਦਿਖਾ ਦਾਂਗੇ, ਬਿਲਕੁਲ ਤਾਜੀ ਸੂਈ ਸਵਾਈ ਆ, ਮਗਰ ਵੱਛੀ। ਤਾਂ ਪੂਰੀ ਡਿਟੇਲ ਆਪਾਂ ਵੀਰ ਨਿਸ਼ਾਨ ਤੋਂ ਲੈ ਲਾਂਗੇ ਵੀ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ, ਬਾਕੀ ਰੇਟ ਭਾਅ ਪੜਤਾ, ਕਿੰਨਾ ਮਿਲਕ ਹਾਜ਼ਰ ਹੈ ਇਹਨਾਂ ਪਸ਼ੂਆਂ ਦੇ ਥੱਲੇ, ਉਹ ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਬਾਕੀ ਵੀਡੀਓ ਅੱਗੇ ਵੱਧ ਤੋਂ ਵੱਧ ਸਾਂਝੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਸਭ ਤੋਂ ਪਹਿਲੇ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ ਠੀਕ ਠਾਕ ਹੋ?
ਹਾਂਜੀ ਠੀਕ ਠਾਕ ਵੀਰ, ਤੁਸੀਂ ਸੁਣਾਓ ਠੀਕ ਠਾਕ ਸਭ?
ਬਹੁਤ ਵਧੀਆ ਨਿਸ਼ਾਨ ਵੀਰੇ, ਠੀਕ ਠਾਕ। ਅੱਛਾ ਨਿਸ਼ਾਨ, ਇਹ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ, ਸੱਜਣਾਂ ਨੂੰ ਵੀ ਪਸ਼ੂ ਵਪਾਰ ਦਾ ਕੰਮ ਇਹ ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ?
ਵੀਰ ਜੀ 5-7 ਸਾਲ ਹੋ ਗਏ ਆ ਜੀ।
5-7 ਸਾਲ ਹੋ ਗਏ।
ਹਾਂਜੀ, 5-7 ਸਾਲ ਹੋ ਗਏ ਲੈ ਆਈਦੇ ਜੀ।
ਜੇ ਜਿੱਦਾਂ ਆਪਾਂ ਜ਼ਿਕਰ ਕੀਤਾ ਵੀ ਮੱਝਾਂ ਮੁੱਝਾਂ ਲਿਆਉਂਦੇ ਘੱਟ ਹੀ ਆ ਫਿਰ ਵਹਿੜਾਂ?
ਮੱਝਾਂ ਵੀ ਲੈ ਆਈਦੀਆਂ ਵੀਰ ਜੀ, ਹੁਣ ਮੱਝਾਂ ਤੁਹਾਨੂੰ ਪਤਾ ਥੋੜਾ ਜਿਹਾ ਘੱਟ ਆ, ਸੂਆ ਘੱਟ ਆ, ਘੱਟ ਮਿਲਦੀ ਬਾਹਰੋਂ।
ਹਾਂ, ਘੱਟ ਆ ਬਿਲਕੁਲ, ਸਹੀ ਹੈ, ਸਹੀ।
ਮੱਝਾਂ ਵੀ ਲੈ ਆਈਦੀਆਂ, ਮੱਝਾਂ ਬਥੇਰੀਆਂ ਲਿਆਉਂਦੇ ਨੇ ਪਹਿਲਾਂ।
ਮਤਲਬ ਕਿ ਵਪਾਰ ਦੀ ਲਾਈਨ ਤੇ ਪਸ਼ੂ ਸਰ ਆਉਂਦੇ ਰਹਿੰਦੇ ਹਰ ਤਰ੍ਹਾਂ ਦੇ।
ਹਾਂਜੀ, ਆਉਂਦੇ ਰਹਿੰਦੇ, ਆਉਂਦੇ ਜਾਂਦੇ ਰਹਿੰਦੇ ਆ।
ਠੀਕ ਹੈ ਜੀ।
ਹਾਂਜੀ
ਤੇ ਅੱਜ ਆਪਾਂ ਜਿਹੜੀਆਂ 4 ਵਹਿੜਾਂ ਦਿਖਾਉਣੀਆਂ ਨੇ, ਇੱਕ ਗੱਭਣ ਆ ਜੀ ਤੇ 3 ਸੂਈਆਂ ਆਪਣੇ ਕੋਲ।
ਹਾਂਜੀ ਵੀਰ ਜੀ, ਤਿੰਨ, ਹਾਂਜੀ ਤਿੰਨ ਸੂਈਆਂ ਜੀ, ਇੱਕ ਗੱਭਣਿਆ ਵੈੜ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, 3 ਜਿਹੜੀਆਂ ਵਹਿੜਾਂ ਸੂਈਆਂ ਸਵਾਈਆਂ ਨੇ, ਇੱਕ ਗੱਭਣ ਆ। ਡਿਟੇਲ ਆਪਾਂ ਇਸ ਗੱਭਣ ਤੋਂ ਨਿਸ਼ਾਨ ਵੀਰੇ ਸਟਾਰਟ ਕਰਦੇ ਆ। ਇਹਦੀ ਪੂਰੀ ਡਿਟੇਲ ਦੇ ਦਈਏ ਵੀ ਇਹ ਸੂਆ ਕਿੰਨਵਾਂ ਸੂੰਦੀ ਆ।
ਇਹ ਵੀਰ ਜੀ ਦੂਜਾ ਸੂਆ ਸੂੰਦੀ ਆ, ਮੂੰਹੋਂ ਛਿੱਗੀ ਆ ਜੀ।
ਅੱਛਾ ਜੀ, ਠੀਕ ਹੈ ਜੀ,
ਇਹ ਘਰ ਵਾਲੇ ਕਹਿੰਦੇ ਆ ਵੀ 25 ਪਲੱਸ ਦਿੱਤਾ ਪਹਿਲੇ ਸੂਏ ਵੀਰ ਜੀ ਇਹਨੇ।
ਓਕੇ,
ਇਹਨੇ ਦੂਜੇ ਸੂਏ ਸੂਣਾ ਵਾ, ਜ਼ਿਆਦਾ ਨਹੀਂ ਤੇ ਚਲੋ 25-26 ਕਿਲੋ ਹੁਣ ਵੀ ਦੁੱਧ ਦੇ ਦੂਗੀ ਕਰਮਾਂ ਵਾਲੀ। ਚੰਗੀ, ਅਜੇ 5-7 ਦਿਨ ਰਹਿੰਦੇ ਆ ਸੂਣ ਦੇ ਵਿੱਚ।
ਠੀਕ ਹੈ ਜੀ। ਇਹ ਸੂਆ ਦੂਜਾ ਹਨਾ, ਮੂੰਹ ਛੇ ਦੰਦ ਆ ਜੀ, ਕੰਨੀ ਵਾਲੇ ਹਜੇ ਪਏ ਆ।
ਹਾਂਜੀ, ਦੂਜਾ ਸੂਆ ਏ, ਮੂੰਹੋਂ ਛੇ ਦੰਦੇ ਆ ਜੀ। ਹਾਂਜੀ,
ਲਓ ਵੀ ਮੂੰਹੋਂ ਛਿੱਗੀ ਹੈ ਦੋਸਤੋ, ਵੀਰਾਂ ਦਾ ਵੀ 25 24 25 25 ਲੀਟਰ ਦੀ ਕਪੈਸਿਟੀ ਰਹੀ ਆ ਪਹਿਲੇ ਸੂਏ ਤੇ ਦੂਜਾ ਸੂਆ ਸੈਕੰਡ ਟਾਈਮਰ ਆ ਇਸ ਵਕਤ।
ਚੰਗੀ ਹੈ ਜੀ, ਥਣ ਥੂਣ ਬਹੁਤ ਸੋਹਣਾ ਵੱਛੀ ਦਾ।
ਬਾਕੀ ਦਿਨ ਹਜੇ ਨਿਸ਼ਾਨ ਕਿੰਨੇ ਕੁ ਕੱਢਦੀ ਆ?
ਇਹ ਵੀਰ ਜੀ 5-4 ਲੈ ਜੂਗੀ ਦਿਨ ਅਜੇ।
5-4।
ਹਾਂਜੀ, 5-4 ਦਿਨ ਲੈ ਜੂਗੀ।
ਲਓ ਜੀ 5-4। ਹਾਂਜੀ, ਹਾਂਜੀ ਹਾਂਜੀ, ਕੀ ਗੱਲ ਜੀ?
5-4 ਦਿਨ ਲੈ ਜੂਗੇ ਵੀਰ ਜੀ, ਇਹ ਵੱਛੀ ਬਹੁਤ ਬਣੂਗੀ ਅਜੇ।
ਬਣੂਗੀ ਚੰਗਾ ਜੀ।
ਹਾਂਜੀ, ਚੰਗੀ ਬਣੂਗੀ ਅਜੇ।
ਲਓ ਦੋਸਤੋ, 5-4 ਦਿਨ ਹਜੇ ਬਾਕੀ ਆ। ਸੋ ਇੱਕ ਵਾਰੀ ਆ ਤੁਸੀਂ ਬਿਲਕੁਲ ਨੇੜੇ ਤੋਂ ਤੇ ਬੈਕ ਸਾਈਡ ਤੋਂ ਵੇਖ ਕੇ ਚੈੱਕ ਕਰੋ, ਥਣ ਥੁਣ ਦੀ ਕੁਆਲਿਟੀ ਪੂਰੀ ਹੱਥੀ ਚਵਾਈ ਦਾ ਥਣ।
ਠੰਡੀ ਠੁੰਡੀ ਪੂਰੀ ਵੀਰ ਜੀ, ਸੀਲ ਆ, ਵੱਛੀ ਚੰਗੀ ਆ ਜੀ।
ਆਹ ਲਓ ਜੀ,
ਥਣ ਥੂਣ ਕੁਆਲਿਟੀ ਬਹੁਤ ਵਧੀਆ।
ਆਹ ਲਓ ਜੀ, ਠੀਕ ਆ। ਹੱਥੀ ਚਵਾਈ ਵਾਲਾ ਥਣ ਆ ਤੇ ਬਿਲਕੁਲ ਫਾੜੀ ਵਾਲਾ ਚੱਡਾ ਆਪਾਂ ਕਹਿ ਸਕਦੇ ਹਾਂ, ਫਾੜੀ ਵਾਲਾ ਚੱਡਾ। 5-7 ਦਿਨਾਂ ਦੇ ਵਿੱਚ ਨਿਸ਼ਾਨ ਕਰਮ ਵਾਲੀ ਬਣੂ ਥਣੋਂ ਪੂਰਾ ਹਜੇ।
ਹਾਂਜੀ, ਬਹੁਤ ਵਧੀਆ ਬਣੂਗੀ ਜੀ।
ਹਾਂ, ਬਾਕੀ ਟਿੱਪਣ ਤੁੱਪਣ ਆਪਣੀ ਪੂਰੀ ਤਸੱਲੀ।
ਇੱਕ ਨੰਬਰ ਭਾਈ, ਮੋਗੇ ਆਉਂ ਤਿੱਪਣ ਤੁੱਪਣ ਆਉਂਦੀ ਆ ਜੀ।
ਠੀਕ ਹੈ ਜੀ।
ਹਾਂਜੀ,
ਅਬ ਦੋਸਤੋ ਟਿੱਪਾ ਵੀਰਾਂ ਦਾ ਬਿਲਕੁਲ ਮੋਗੇ ਵਾਂਗੂ ਆਉਂਦੀ ਹੈ ਤਿੱਪਣ, ਬਿਲਕੁਲ ਇੱਕ ਨੰਬਰ। ਬਾਕੀ ਥਣਾ ਤੇ ਇੱਕ ਵਾਰੀ ਤੁਸੀਂ ਥੋੜਾ ਨੇੜੇ ਤੋਂ ਦੇਖ ਲਓ, ਠੀਕ ਹੈ ਜੀ। ਹੱਥੀ ਚਵਾਈ ਵਾਲਾ ਥਣ, ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਈਏ, ਆਹ ਕਰੋ ਚੈੱਕ, ਠੀਕ ਹੈ। ਤੇ ਕੱਦ ਦੀ ਜ਼ਿਕਰ ਕਰਦੇ ਨੇ ਦੋਸਤੋ, ਕੱਦ ਵੱਡੇ ਦੇ ਵਿੱਚ, ਵੇਲ ਵੀ ਤੁਸੀਂ ਵੇਖ ਸਕਦੇ ਜੇ, ਕੱਦ ਵੱਡਾ, ਠੀਕ ਹੈ ਜੀ। ਇੱਕ ਮੀਡੀਅਮ ਹਾਈਟ ਹੁੰਦੀ ਆ, ਮੀਡੀਅਮ ਤੋਂ ਉੱਚੀ ਹਾਈਟ ਆ ਇਸ ਵੈੜ ਦੀ। ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਇਹ ਤੁਸੀਂ ਬਿਲਕੁਲ ਧਿਆਨ ਦੇ ਵਿੱਚ ਰੱਖ ਕੇ ਆਇਓ ਵੀ ਵੱਡੀ ਵੈੜ ਆ, ਠੀਕ ਆ। ਤੇ ਲਓ ਨਿਸ਼ਾਨ ਵੀਰ ਖੋਲ ਕੇ ਤੋੜ ਕੇ ਦਿਖਾਈਏ। ਆਹ ਦੇਖੋ ਜੀ, ਤੋੜ ਲਓ। ਲਓ ਦੋਸਤੋ, ਇਹ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾ ਦਿੱਤੀ ਹੈ, ਠੀਕ ਆ ਜੀ। ਗੱਬਣ ਹੈ, ਤਿਆਰੀ ਹੈ, ਕੋਈ 5-7 ਦਿਨ ਹਜੇ ਕੱਢ ਜੂਗੀ, ਠੀਕ ਆ। ਸੋ ਕੱਦ ਵੱਡਾ ਤੇ ਸੂਬੇ ਦੂਜੇ ਆ, ਠੀਕ ਆ। ਅੱਛਾ ਨਿਸ਼ਾਨ ਵੀਰੇ, ਹਾਂ ਬਿਲਕੁਲ।
ਤਿੱਪਣ ਤੁੱਪਣ ਵੀ ਇੱਕ ਨੰਬਰ ਵੀਰ ਜੀ ਇਹ।
ਮੁੱਲ ਕੀ ਕਰਦੇ ਆਪਾਂ, ਕੀ ਰਹੂਗਾ ਬਈ ਲੈਣ ਦੇਣ?
ਮੁੱਲ ਵੀਰ ਜੀ 72,000 ਕਰਦੇ ਆ।
ਅੱਛਾ ਜੀ,
ਹਾਂਜੀ, ਵਿੱਚੋਂ ਜੋ ਮਾਨਤਾਨ ਕਰ ਦਾਂਗੇ ਛੋੜ ਛਾੜ।
72 ਚੋਂ, ਠੀਕ ਹੈ ਜੀ।
ਹਾਂਜੀ,
ਲਓ ਵੀ 72,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, ਠੀਕ ਹੈ ਜੀ। ਰੇਟ ਜਿਹੜੀ ਡਿਮਾਂਡ ਉਹ 72,000 ਆ, ਵਿੱਚੋਂ ਮਾਨਤਨ ਹੋ ਜਾਊਗਾ, ਜਿੰਨਾ ਵੀ ਮੌਕੇ ਤੇ ਬਣਦਾ ਸਰਦਾ ਉਹ ਮਾਨਤਨ ਹੋ ਜਾਊਗਾ, ਠੀਕ ਆ। ਤੇ ਬਾਕੀ ਥਣਾ ਥੁਣਾ ਦੀ ਤੁਸੀਂ ਇੱਕ ਵਾਰੀ ਫੇਰ ਦੇਖ ਲਓ ਬਿਲਕੁਲ ਨੇੜੇ ਤੋਂ, ਵਿਥਾਂ ਵੁੱਥਾਂ ਚੰਗੀਆਂ ਨੇ। ਬਾਕੀ ਥਣ ਜਿਹੜਾ ਦੋਸਤੋ ਬਿਲਕੁਲ ਹੱਥੀ ਚਵਾਈ ਵਾਲਾ। ਅੱਛਾ ਨਿਸ਼ਾਨ ਭਾਈ, ਅੱਗੇ ਜਿਹੜੀ ਸੈਕਿੰਡ ਨੰਬਰ ਤੇ ਆਪਣੇ ਕੋਲ ਆਹ ਬੈੜ ਆ,
ਇਹ ਵੀਰ ਜੀ ਦੂਜੇ ਸੂਏ ਸੂਈ ਆ ਜੀ।
ਦੂਜਾ ਸੂਆ ਸੂਈ।
ਹਾਂਜੀ, ਇਹ ਸਿੰਗ ਆ ਜੀ, ਸਿੰਗ ਵਾਲੀ ਦੂਜੇ ਸੂਏ ਸੂਈ ਹੈ।
ਅੱਛਾ ਜੀ,
ਇਹਦੇ ਥੱਲੇ 15 ਕਿਲੋ ਦੁੱਧ ਆ, 14 ਕਿਲੋ ਆਪਾਂ ਕੰਡੇ ਤੋਲ ਕੇ ਦੇ ਦਾਂਗੇ ਜੀ।
ਅੱਛਾ ਅੱਛਾ ਜੀ, ਠੀਕ ਹੈ,
14 ਕਿਲੋ ਦੀ ਗਾਰੰਟੀ ਦੇ ਦਾਂਗੇ ਜੀ। ਪੂਰ ਛਿੱਟੇ ਦੀ ਵੀ ਆਪਣੀ ਗਾਰੰਟੀ ਆ ਜੀ।
ਠੀਕ ਹੈ ਜੀ। ਅੱਜ ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਹਾਂਜੀ, ਇਹਨੂੰ ਵੀਰ ਜੀ 3-4 ਦਿਨ ਹੋਏ ਸੂਈ ਨੂੰ, ਅਜੇ ਬੋਲਾ ਹੀ ਆ।
ਲਓ, ਅੱਛਾ ਜੀ,
ਹਾਂਜੀ, ਬੱਚਾ ਨਾੜੂ ਤੇ ਹੀ ਆ, ਜੇ 3-4 ਦਿਨ ਹੋਏ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਥਣ ਥੂਣ ਵੀ ਬਹੁਤ ਮੋਟਾ ਗੋਲ।
ਲਓ ਜੀ, ਠੀਕ ਆ। 14 ਕਿਲੋ ਦੁੱਧ ਇਹਦੇ ਥੱਲੇ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਆ, 14 ਕਿਲੋ, ਤੇ ਸੂਆ ਦੂਜਾ, ਠੀਕ ਹੈ ਜੀ। ਬੱਚਾ ਮਗਰ ਇਹਦੇ ਬੱਚਾ ਮੇਲ ਕਾਫ ਆ।
ਤੇ ਦਿਨ ਇਹਨੂੰ ਹੋ ਗਏ 4-5 ਕੀ?
ਹਾਂਜੀ, ਬੋਲਾ ਹੀ ਹੈ ਜੀ ਵੀਰ ਜੀ 4।
ਅੱਛਾ ਨਿਸ਼ਾਨ, ਬਾਕੀ ਚੋਣ ਚਾਣ ਕਿਵੇਂ ਆ?
ਚੋਣ ਚਾਣ ਵੀਰ ਜੀ ਇੱਕ ਨੰਬਰ ਓਕੇ ਆ, ਮੋਗੇ ਵਾਂਗੂ ਆਉਂਦੀ ਆ।
ਬੰਗਾ ਬੁੰਗਾ ਲੈ ਲੈਂਦੀ, ਪੰਪ ਆਉਂਦੇ ਮੜਾ
ਵੰਗਾ ਲੈ ਲਈਦਾ, ਵੰਗਾ ਪਾ ਲਈਦਾ ਮਾੜਾ ਜਿਹਾ ਜੀ।
ਬਾਕੀ ਹੈ ਠੰਡੀ ਵੈਸੇ ਸਿੰਘ ਹੈਗੇ ਆ ਚਲੋ।
ਹਾਂਜੀ, ਸਿੰਘ ਆ ਉਤਰਾ ਠੰਡੀ ਠੁੰਡੀ ਵੱਛੀ, ਕੋਈ ਗੱਲ ਹੀ ਨਹੀਂ, ਜਿਸ ਤਰ੍ਹਾਂ ਮਰਜ਼ੀ ਬਹਿ, ਜਿਸ ਤਰ੍ਹਾਂ ਮਰਜ਼ੀ ਹੱਥ ਹੁੱਥ ਫੇਰੀ ਜਾਓ, ਜਿਸ ਤਰ੍ਹਾਂ ਮਰਜ਼ੀ ਥਣ ਥੁਣ ਫੜੀ ਜਾਓ, ਠੰਡੀ ਵੱਛੀ ਆ ਜੀ।
ਲੈ ਵੀ
ਹਾਂਜੀ, ਦੁੱਧ 14 ਕਿਲੋ ਠੰਡਾ ਕਰਕੇ ਆ ਵੀਰ ਜੀ।
ਲਓ ਜੀ। ਸੋ ਸੀਲ ਸਲਾਗਾ। ਠੀਕ ਹੈ ਜੀ, ਠੀਕ ਹੈ, ਬਿਲਕੁਲ ਥਣ ਗੋਲਾ ਦੋਸਤੋ, ਠੀਕ ਆ।
ਹਾਂਜੀ, ਗੋਲ ਵੀ ਬੜਾ ਮੋਟਾ।
ਬਾਕੀ ਹੱਥੀ ਚਵਾਈ ਦਾ ਥਣ ਆ ਤੇ ਹਵਾਨਾ ਲੇਵਾ ਬਿਲਕੁਲ ਜਿਵੇਂ ਹੁਣ ਸ਼ਾਮ ਦਾ ਚਵਾਈ ਦਾ ਸਮਾਂ ਨੇੜ ਆ, ਬਣੀ ਥਣੀ ਪਈ ਹੈ ਕਰਮਾਂ ਵਾਲੀ, ਜਿੰਨਾ ਕੁ ਹੈਗਾ ਬਿਲਕੁਲ ਭਾਂਡਾ ਭਰਿਆ ਪਿਆ, ਠੀਕ ਆ। 14 ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ, ਦੂਜਾ ਸੂਆ ਸੂਈ ਆ, ਕੋਈ 4-5 ਕੁ ਦਿਨਾਂ ਦਾ ਸੂਆ, ਬਾਕੀ ਮਗਰ ਵੱਛਾ ਮੇਲ ਕਾਫ ਆ। ਲੈ ਵੀਰ ਨਿਸ਼ਾਨੇ ਵੀ ਖੋਲ ਕੇ ਇੱਕ ਵਾਰੀ ਤੋਰ ਦੇ। ਹਾਈਟ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ, ਠੀਕ ਆ। ਤੇ ਠੰਡੀ ਧੀਰੀ ਆ, ਸੀਲ ਸਲਾਗਾ, ਜਿੱਦਾਂ ਮਰਜ਼ੀ ਕੋਈ ਵੀ ਇੱਕ ਟਾਈਮ ਦੋ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰ ਸਕਦਾ।
ਆਹ ਵੱਛਾ ਇਹਦਾ,
ਠੀਕ, ਬੱਚੇ ਤੇ ਲਾ ਦਿਓ ਨਿਸ਼ਾਨ ਇੱਥੇ, ਬੱਚੇ ਤੇ ਲਾ ਦਿਓ। ਆਹ ਬੱਚਾ ਜੀ, ਮਗਰ ਬੱਚਾ।
ਆਹ ਵੀਰ ਜੀ ਵੱਛਾ।
ਲੈ ਵੀ ਨਿਸ਼ਾਨ, ਇਹਦਾ ਮੁੱਲ ਕੀ ਕੀਤਾ ਫਿਰ?
ਮੁੱਲ ਇਹਦਾ ਵੀਰ ਜੀ 45,000 ਕਰਦੇ ਆ ਜੀ।
45।
ਹਾਂਜੀ, 45,000 ਕਰਦੇ, ਵਿੱਚੋਂ ਛੋਟਾ ਛਾਟਾ ਹੋ ਜਾਣਗੀਆਂ ਜੀ।
ਅੱਛਾ ਅੱਛਾ,
ਹਾਂਜੀ, ਮਾਨਤਾਨ ਪੂਰਾ ਹੋਊਗਾ ਜੀ,
ਲਓ ਵੀ 45,000 ਦੋਸਤੋ ਮੰਗ ਕੀਤੀ ਵੀਰ ਨੇ, ਡਿਮਾਂਡ 45 ਆ, ਵਿੱਚੋਂ ਥੋੜਾ ਬਹੁਤਾ ਜੋ ਵੀ ਆਂਦਾ ਵੀ ਮਾਨਤਾਨ ਕਰਾਂਗੇ ਜ਼ਰੂਰ ਕਿਸੇ ਵੀਰ ਦਾ ਘਰ ਆਇਆਂ ਦਾ, ਠੀਕ ਆ ਜੀ। ਤੇ ਬਾਕੀ ਜਿਹੜੇ ਵੀਰ ਨੂੰ ਜਚੂਗਾ ਸੌਦਾ ਗੱਲਬਾਤ ਕਰ ਲਿਓ, ਜਿੰਨਾ ਵੀ ਮੌਕੇ ਤੇ ਮਾਨਤਾਨ ਹੋਣਾ ਹੈ, ਛੋਟ ਛੱਪਾ ਹੋਣਾ ਉਹ ਹੋ ਜਾਊਗਾ, ਠੀਕ ਆ ਜੀ, ਦੱਸੇਗਾ ਰੇਟ ਦੇ ਵਿੱਚੋਂ। ਬਾਕੀ ਕਰਮਾਂ ਵਾਲੀ ਹੈ ਠੰਡੀ ਧੀਰੀ ਆ, ਸੀਲ ਸਲਾਗਾ ਪੂਰੀ, ਜਿੱਦਾਂ ਮਰਜ਼ੀ ਤੁਸੀਂ ਹੱਥ ਲਾ ਕੇ ਵਿਖਾ ਰਿਹਾ ਵੀਰ, ਠੀਕ ਆ ਜੀ, ਜਿੱਦਾਂ ਮਰਜ਼ੀ ਤਸੱਲੀ ਤੁਸੀਂ।
ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਥਣ ਥੁਣ ਫੜੀ ਜਾਓ।
ਅੱਛਾ ਲੈ ਵੀ ਨਿਸ਼ਾਨ ਵੀ ਅੱਗੇ ਜਿਹੜੀ ਆਪਣੇ ਕੋਲ ਤੀਜੇ ਨੰਬਰ ਤੇ ਆਹ ਵੈੜ ਆ ਗਈ ਹੈ, ਇਹ ਜਰਸੀ ਕ੍ਰਾਸ ਆ ਗਈ।
ਇਹ ਵੀਰ ਜੀ, ਹਾਂਜੀ, ਜਰਸੀ ਕ੍ਰਾਸ ਹੈ ਜੀ।
ਅੱਛਾ, ਇਹ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਇਹ ਵੀਰ ਜੀ ਦੂਜਾ ਸੂਆ ਸੂਈ ਹੈ ਜੀ, ਦੂਜਾ ਸੂਆ ਸੂਈ, ਇਹਨੂੰ 25 ਦਿਨ ਹੋ ਗਏ ਸੂਈ ਨੂੰ ਜੀ।
ਦੂਜਾ, 25 ਕੁ ਦਿਨਾਂ ਦੀ ਸੂਈ ਹੈ।
ਹਾਂਜੀ, 25 ਦਿਨਾਂ ਦੀ ਸੂਈ ਆ, 12 ਕਿਲੋ ਦੁੱਧ ਤਿਆਰ ਆ ਇਹਦੇ ਥੱਲੇ ਜੀ, ਕੰਡੇ ਤੋਲਵਾ ਜੀ।
ਠੀਕ ਹੈ ਜੀ। ਅੱਛਾ, ਬੱਚਾ ਇਹਦੇ ਮਗਰ ਵੀ ਬੱਚਾ ਸੀ ਦੱਸਿਆ।
ਇਹਦੇ ਮਗਰ ਵੀ ਵੱਛਾ ਵੀ ਅਜੇ ਡਿੰਗੀ ਜਾਂਦੀ, ਜੀ ਨਹੀਂ ਲਾਉਂਦੇ ਆ ਕੇ, ਨਾ ਪੱਠਿਆਂ ਨੂੰ ਹੀ ਮੂੰਹ ਲਾਇਆ।
ਠੀਕ ਹੈ ਜੀ। ਇੱਕ ਤਾਂ ਅੱਜ ਭਲਕੀ ਆਈ ਹੈ ਵੀ, ਅੱਜ ਥੋੜਾ ਜੀਜ ਹੁਣੀ ਧਰਿਆ ਹਨ।
ਇਹ ਅੱਜ ਹੀ ਆਈ, ਅੱਜ ਹੀ 2 ਘੰਟੇ ਹੋ ਗਏ ਇਹਨੂੰ ਜੀ। ਹਾਂਜੀ, ਜੀ ਨਹੀਂ ਧਰਿਆ ਨੇ, ਡਿੰਗੀ ਜਾਂਦੀ ਗੜੀ ਹੋਣੀ।
ਉਹ ਦੋਸਤੋ ਥੋੜਾ ਪਸ਼ੂ ਓਪਰੀ ਥਾਂ ਤੇ ਕਰ ਜਾਂਦੇ, ਨਵੀਂ ਥਾਂ ਤੇ ਆ ਕੇ ਓਪਰਾ ਕਰ ਜਾਂਦੇ ਆ। ਤੇ ਦੂਜਾ ਸੂਆ ਸੂਈ ਹੈ, ਜਰਸੀ ਕ੍ਰੋਸਿੰਗ ਦੇ ਵਿੱਚ ਆ, ਤੇ 12 ਕਿਲੋ ਦੁੱਧ, 25 ਕੁ ਦਿਨਾਂ ਦਾ ਸੂਆ, ਠੀਕ ਆ, 25 ਕੁ ਦਿਨਾਂ ਦਾ ਸੂਆ। ਬਾਕੀ ਚੋਣ ਚਾਣ ਦਾ ਇੱਕ ਵਾਰੀ ਨਿਸ਼ਾਨ ਦੱਸ ਦਈਏ, ਚੋਣ ਚਾਣ ਵੀਰ।
ਚੋਣ ਚਾਣ ਵੀਰ ਜੀ, ਜਿਹੜਾ ਮਗਰਲਾ ਥਾਣ ਆ ਨਾ, ਇਹ ਸਰੂ ਆ, ਇਹ ਹੱਥ ਦੇ ਵਿੱਚ ਚੋਂਦਾ ਵਾ।
ਹਾਂਜੀ, ਮਗਰਲੇ ਥਣ ਦੇ ਨਾਲ ਹੀ ਆ।
ਹਾਂਜੀ, ਬਹਿਣੀ ਵਾਲੇ ਮਗਰਲੇ ਥਾਂ ਚੋਂ।
ਲਓ ਜੀ,
ਹਾਂਜੀ,
ਮਗਰਲੇ ਥਣ ਦੇ ਨਾਲ ਜਿਹੜਾ ਦੋਸਤੋ ਸਰੂ ਆ ਵੀਰਾਂ ਦਾ ਵੀ ਥੋੜਾ ਪਤਾ ਜਿਵੇਂ ਹੱਥ ਦੇ ਵਿੱਚ ਜਦੋਂ ਚਵਾਈ ਕਰਦੇ ਸਿਮ ਦਾ ਮਾੜਾ ਮਾੜਾ, ਠੀਕ ਆ।
ਸਿਮ ਦਾ ਹੱਥ ਦੇ ਵਿੱਚ ਜੀ।
ਉਹ ਤੁਸੀਂ ਨੋਟ,
ਹਾਂਜੀ, ਹੋਰ ਬਾਕੀ ਭੂਰ ਛਾਟ ਛਿੱਟਾ ਕੋਈ ਨਹੀਂ ਹੈਗਾ ਜੀ।
ਕਿਸੇ ਤਰ੍ਹਾਂ ਦੀ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ ਗਾ,
ਹਾਂਜੀ ਭਾਜੀ, ਭੂਰ ਛਿੱਟਾ ਕੋਈ ਨਹੀਂ ਹੈਗਾ। ਮਗਰਲਾ ਥਣ ਆ ਜਿਹੜਾ ਉਹਦੇ ਵਿੱਚ ਸਰੂ ਆ, ਉਹ ਸਿਮ ਦਾ ਵਾ ਹੱਥ ਦੇ ਵਿੱਚ, ਮੁੱਠੀ ਦੇ ਵਿੱਚ ਮਾੜਾ ਮਾੜਾ ਸਿਮ ਦਾ ਜੀ।
ਮੁੱਠੀ ਦੇ ਵਿੱਚ ਮਾੜਾ ਮਾੜਾ ਆਉਂਦਾ ਰਹਿੰਦਾ। ਬਿਲਕੁਲ ਬਿਲਕੁਲ, ਜੋ ਦੱਸਣ ਵਾਲੀ ਗੱਲ ਆ ਦੋਸਤੋ ਵਿੱਚ ਵੀਡੀਓ ਤੇ ਦੱਸ ਦਿੱਤੀ ਹੈ ਵੀਰ ਨੇ, ਬਾਕੀ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ।
ਹਾਂਜੀ ਹਾਂਜੀ, ਕਿਉਂਕਿ ਕੋਈ ਵੀਰ ਨੇ ਦੂਰੋਂ ਆਉਣਾ ਹੁੰਦਾ ਫਿਰ ਚੋਵੇ ਆ ਕੇ ਤੇ ਬੁਰੇ ਲੱਗੀਦਾ ਜੀ।
ਹਾਂ ਬਿਲਕੁਲ
ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ ਫਿਰ ਚੋਵੇ ਆ ਕੇ ਤੇ ਫਿਰ ਬੁਰੇ ਲੱਗੀਦਾ ਜੀ। ਤਾਂ ਆਪਾਂ ਪਹਿਲਾਂ ਦੱਸਤੀ, ਜਿਹੜੀ ਵੀ ਗੱਲ ਹੈਗੀ ਪਹਿਲਾਂ ਦੱਸਤੀ ਆ ਜੀ।
ਠੀਕ ਹੈ ਜੀ। ਮਿਲਣ ਮੁਲਣ ਦੇ ਵਿੱਚ ਕੋਈ ਔਲ ਉਲ ਤੇ ਨਹੀਂ ਕਰਦੀ।
ਨਾ ਨਾ ਵੀਰ ਜੀ, ਮਿਲਣ ਕੋਈ ਗੱਲ ਨਹੀਂ, ਪਿਛਲੇ ਵਾਰ ਤੁਹਾਨੂੰ ਵੰਗਾ ਪਾ ਕੇ ਤੇ ਹਿਲਦੀ ਨਹੀਂ ਕਿਤੇ।
ਬਿਲਕੁਲ ਜੀ ਬਿਲਕੁਲ।
ਪੂਰ ਛਿੱਟਾ ਮਾਸਾ ਨਹੀਂ ਹੈਗਾ ਜੀ।
ਲਓ ਦੋਸਤੋ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਥਣ ਆਪਾਂ ਨੇੜੇ ਤੋਂ ਦਿਖਾ ਦਈਏ। ਆਹ ਲਓ ਜੀ, ਠੀਕ ਹੈ ਜੀ।
ਥਣ ਥੁਣ ਬੜਾ ਲੰਮਾ।
ਤੇ ਬਹਿਣੀ ਵਾਲੇ ਮਗਰਲੇ ਥਣ ਦੇ ਨਾਲ ਸਰੂ ਵੀਰ ਨੇ ਦੱਸ ਹੀ ਦਿੱਤੀ ਜਿਹੜੀ ਇੱਕ ਗੱਲ ਆ, ਉਹ ਤੁਸੀਂ ਨੋਟ ਕਰ ਲਿਓ। ਮਾੜਾ ਜਦੋਂ ਆਪਾਂ ਮੁੱਠੀ ਘੁੱਟਦੇ ਆ, ਚਵਾਈ ਕਰਦੇ ਆ, ਮਾੜਾ ਜਿਹਾ ਮਾੜਾ ਉਹ ਸਿਮਦਾ ਰਹਿੰਦਾ, ਠੀਕ ਆ ਜੀ। ਥਣਾਂ ਦੇ ਨਾਲ ਕਈ ਵਾਰ ਸਰੂ ਲੱਗਾ ਮਿਲ ਜਾਂਦਾ, ਬਾਕੀ ਮੁੱਠੀ ਦੇ ਵਿੱਚ ਹੀ ਆ ਥੋੜਾ ਬਹੁਤਾ ਕੋਈ ਸਿਮਦਾ, ਉਹ ਤੁਸੀਂ ਆਣ ਕੇ ਆਪਦੀ ਤਸੱਲੀ ਕਰ ਸਕਦੇ ਜੇ। 12 ਕਿਲੋ ਦੁੱਧ ਆ, ਕੋਈ 25 ਕੁ ਦਿਨਾਂ ਦੀ ਸੂਈ ਆ, ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਠੀਕ ਆ। ਬੱਚਾ ਇਸ ਵੈੜ ਦੇ ਮਗਰ ਵੀ
ਆਹ ਵੱਛਾ ਇਹਦਾ ਜੀ,
ਆ ਲਓ ਜੀ, ਇਹ ਬੱਚਾ ਇਸ ਵੈੜ ਦੇ ਮਗਰ, ਠੀਕ ਹੈ ਜੀ।
ਆਹ ਜਿਹੜਾ ਜੀ
ਕੋਈ 25 ਕੁ ਦਿਨਾਂ ਦਾ ਮੰਨ ਲਏ, ਕੋਈ 27 ਦਿਨਾਂ ਦਾ ਮੰਨ ਲਏ, ਕੋਈ 25 ਦਿਨਾਂ ਦਾ ਮੰਨ ਲਏ। ਇੱਥੇ ਕਿਹੜਾ ਦੋਸਤੋ ਬੱਚਾ ਵੀਰਾਂ ਦਾ ਵੀ ਹੈਗਾ, ਮਹੀਨੇ ਦੇ ਅੰਦਰ ਬਾਹਰ ਹੀ ਆ। ਬਾਕੀ ਲੈ ਵੀ ਨਿਸ਼ਾਨ ਤੋੜ ਲਾ ਵੀ, ਠੀਕ ਆ। ਤੋ ਬਾਕੀ ਜਿਹੜੇ ਦੋਸਤੋ ਵੈੜ ਦੇ ਥੱਲੇ ਹੁਣ ਜਿਹੜਾ ਦੁੱਧ ਉਹ 12 ਕਿਲੋ ਵੀਰ ਨੇ ਦੱਸਿਆ ਤੇ
12 ਕਿਲੋ ਕੰਡੇ ਤੋਲਵਾ ਵੀਰ ਜੀ, 12 ਕਿਲੋ ਕੰਡੇ ਤੋਲਵਾ ਜੀ।
ਠੀਕ ਆ। ਅੱਛਾ ਨਿਸ਼ਾਨ ਦਾ ਮੁੱਲ ਕੀ ਕਰਦੇ, ਕੀ ਰਹੂਗੀ ਡਿਮਾਂਡ ਇਹਦੀ, ਕੀ ਕਰਦੇ ਜੇ?
ਮੁੱਲ ਇਹਦਾ ਵੀਰ ਜੀ 40,000 ਕਰਦੇ ਆ ਜੀ।
40 ਲੈਣ ਦੇਣ ਵਾਲਾ ਇਹ ਕਿ ਹੋ ਜਾਊਗਾ ਵਿੱਚੋਂ?
ਹਾਂਜੀ, ਲੈਣ ਦੇਣ ਵਾਲਾ ਵੀਰ ਜੀ 40,000 ਵਿੱਚੋਂ 5-700 ਕਰ ਦਾਂਗੇ ਛੋੜ ਜੀ।
ਅੱਛਾ ਕਰਦੇ ਆ ਖੁੱਲਾ ਮਾਨਤਨ ਕੇ।
ਹਾਂਜੀ, 1000 ਰੁਪਇਆ ਛੋੜ ਕਰ ਦਾਂਗੇ ਜੀ ਵਿੱਚੋਂ।
ਲੈ ਵੀ ਪਹਿਲੀ ਵੀਡੀਓ ਨਿਸ਼ਾਨ ਅੱਜ ਜਿੰਨਾ ਵੀ ਹੋ ਸਕਦਾ ਕਰ ਦਿਓ ਮਾਨਤਨ।
ਹਾਂਜੀ, ਕਰ ਦਾਂਗੇ ਵੀਰ ਜੀ, ਜਿੰਨਾ ਵੀ ਹੋ ਸਕੂ ਵੱਧ ਤੋਂ ਵੱਧ ਕਰਾਂਗੇ ਜੀ।
ਬਿਲਕੁਲ। ਲਓ ਦੋਸਤੋ 40,000 ਦੇ ਵਿੱਚੋਂ ਵੀਰ ਦਾ 1000 ਮਾਨਤਨ ਕਰ ਦਿਆਂਗੇ, 1000 ਛੋੜ ਛੱਪਾ। ਤੇ ਬਾਕੀ 12 ਕਿਲੋ ਦੇ ਥੱਲੇ ਹੁਣ ਜਿਹੜਾ ਮੌਕੇ ਤੇ ਦੁੱਧ ਹਾਜ਼ਰ ਆ। ਤੇ ਇੱਧਰ ਵੀਰ ਹਾਂਜੀ
2000 ਹੀ ਕਰ ਦਾਂਗੇ, 2000 ਹੀ ਕਰ ਦਾਂਗੇ ਵਿੱਚੋਂ ਛੋੜ ਜੱਪਾ ਜੀ, 2000 ਹੀ ਸਿੱਧਾ ਹੀ ਕਰ ਦਾਂਗੇ ਜੀ।
ਬਈ 1000 ਨਹੀਂ 500 ਨਹੀਂ 2000 ਸਿੱਧਾ ਹੀ। ਲਓ 38,000 ਦੀ ਹੋਊਗੀ ਦੋਸਤੋ, ਠੀਕ ਆ, 38,000 ਦੀ ਮਿਲ ਜੂਗੀ।
ਹਾਂਜੀ,
ਬਾਕੀ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਥਣ ਤੁਹਾਨੂੰ ਪੂਰਾ ਲੰਬਾ, ਹੱਥੀ ਚਵਾਈ ਵਾਲਾ ਥਣ। ਸੋ ਦੂਜਾ ਸੂਆ ਸੂਈ ਵੈੜ, ਬਾਕੀ ਪ੍ਰੋਪਰ ਡਿਟੇਲ ਜਿਹੜੀ ਹੈ ਤੁਹਾਨੂੰ ਮਿਲ ਗਈ ਆ।
ਪੂਰ ਛਿੱਟਾ ਮਾਸਾ ਨਹੀਂ ਹੈ, ਬਿਲਕੁਲ ਓਕੇ ਥਣ ਜੀ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ, ਸਾਰੇ ਓਕੇ ਥਣ।
ਲੈ ਵੀ ਨਿਸ਼ਾਨ ਇੱਧਰ ਇੱਕ ਪਾਸੇ ਆਪਣੇ ਕੋਲ ਵਹਿੜਾਂ ਸੀਗੀਆਂ ਜਿਹੜੀਆਂ ਇਹ, ਇੱਕ ਜਿਹੜੀ ਹੁਣੇ ਸੂਈ ਹੈ ਬਿਲਕੁਲ ਤਾਜੀ, ਉਹ ਆਪਾਂ ਵਹਿੜ ਦਿਖਾ ਦਈਏ ਜੀ।
ਹਾਂਜੀ, ਆਜੋ।
ਠੀਕ ਹੈ ਜੀ। ਇੱਕ ਦੋਸਤੋ ਜਰਸੀ ਥੋੜਾ ਜਿਹਾ ਕ੍ਰੋਸ, ਜਰਸੀ ਕ੍ਰੋਸ ਅੰਗ ਦੇ ਵਿੱਚ ਇੱਕ ਹੋਰ ਵੈੜ ਆਪਾਂ ਦਿਖਾ ਦਿੰਦੇ ਆ ਵੀ ਹੁਣੇ ਜਿਹੜੀ ਕੁਝ ਕੁ ਸਮਾਂ ਪਹਿਲਾਂ ਸੂਈ ਸਵਾਈ ਆ। ਤੇ ਇਹ ਵੈੜ ਤੁਸੀਂ ਵੇਖ ਸਕਦੇ ਬਿਲਕੁਲ ਬਦਾਮੀ ਰੰਗ ਆ, ਕਲਰ ਜਿਹੜਾ ਬਦਾਮੀ ਆ ਬਿਲਕੁਲ, ਜਿੱਦਾਂ ਨਾਰਮਲ ਇੱਕ ਜਰਸੀ ਵੈੜ ਦਾ ਆਪਾਂ ਕਲਰ ਰੰਗ ਦੇਖਦੇ ਆ। ਬੱਚਾ ਨਿਸ਼ਾਨ, ਇਹ ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਆ, ਹੁਣੇ ਅਜੇ ਸੂ ਕੇ ਹਟੀ ਆ।
ਦੂਜਾ ਸੂਆ।
ਹਾਂਜੀ, ਅਜੇ ਜੇਰ ਜੂਰ ਪਾਉਣੀ ਆ ਜੀ।
ਠੀਕ ਹੈ ਜੀ।
ਵੱਛੀ ਦਿੱਤੀ ਇਹਨੇ ਵੀਰ ਜੀ।
ਲਓ ਜੀ, ਮਗਰ ਵੱਛੀ ਆ ਦੋਸਤੋ।
ਮਗਰ ਵੀ ਵੱਛੀ ਦਿੱਤੀ ਆ ਜੀ।
ਠੀਕ ਆ, ਮਗਰ ਵੱਛੀ ਆ ਤੇ ਜੇਰ ਜੂਰ ਪੈਣੀ ਹਜੇ ਬਾਕੀ ਆ, ਠੀਕ ਆ।
ਹਾਂਜੀ, ਦੂਜੇ ਸੂਏ ਜਰਸੀ ਸੂਈ ਆ ਜੀ।
ਠੀਕ ਆ ਜੀ, ਦੂਜਾ ਸੂਆ ਸੂਈ ਆ, ਅੱਜ ਹੀ ਸੂਈ ਆ ਕੁਝ ਕੁ ਸਮਾਂ ਪਹਿਲਾਂ। ਲੜ ਲੁੜ ਤੁਸੀਂ ਵੇਖ ਸਕਦੇ ਜੇ ਬਿਲਕੁਲ ਬੈਕ ਸਾਈਡ, ਜੇਰ ਪੈਣੀ ਹਜੇ ਬਾਕੀ ਆ। ਤੇ ਬਾਕੀ ਨਿਸ਼ਾਨ ਸੂਆ ਦੂਜਾ, ਥੋੜੀ ਬਾਤੀ ਚੋਚ ਵਾਲੀ ਆ, ਮਾੜਾ ਮੋੜ ਵੇਖਿਆ ਕੁਛ?
ਨਹੀਂ ਵੀਰ ਜੀ, ਧਾਰਾਂ ਮਾਰ ਕੇ ਵੇਖੀਆਂ, ਠੀਕ ਆ, ਓਕੇ ਆ।
ਚਾਰੇ ਥਣ ਭਰਾ ਬਰੂ ਚੰਗਾ।
ਹਾਂਜੀ, ਚਾਰੇ ਥਣ ਭਰਾ ਕੇ ਵੇਖੇ, ਠੀਕ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਵੇਲ ਬੂਲ ਦੀ ਲੰਬੀ ਹੈ ਪੂਰੀ। ਇੱਕ ਗੱਲ ਜ਼ਰੂਰ ਆਪਾਂ ਨੋਟ ਕਰਾ ਦਿੰਦੇ ਆ, ਲੰਬਾਈ ਲੰਬੂਈ ਪੂਰੀ ਆ ਵੈੜ ਦੀ, ਹਾਈਟ ਮੀਡੀਅਮ ਆ, ਨਾਰਮਲ ਇੱਕ, ਨਾ ਬਾਹਲੀ ਛੋਟੀ ਤੇ ਨਾ ਬਹੁਤੀ ਵੱਡੀ, ਠੀਕ ਆ ਜੀ। ਮੀਡੀਅਮ ਹਾਈਟ ਤੇ ਲੰਬਾਈ ਪੂਰੀ ਇਸ ਵੈੜ ਦੀ। ਬਾਕੀ ਤੁਸੀਂ ਵੇਖ ਹੀ ਲੈਣੀ ਹੈ, ਜਿਹੜੇ ਵੀਰ ਨੇ ਸੌਦਾ ਕਰਨਾ ਘਰੇ ਆਣ ਕੇ ਆਪਦੀ ਤੁਸੀਂ ਤਸੱਲੀ ਕਰ ਸਕਦੇ ਜੀ, ਠੀਕ ਆ। ਆ ਲਓ, ਠੀਕ ਆ। ਸੋ ਥੋੜਾ ਬਹੁਤਾ ਜਿਹੜਾ ਚੋ ਕੇ ਵੀਰਾਂ ਦਾ ਵੀ ਆਪਾਂ ਤਸੱਲੀ ਕੀਤੀ ਹੈ, ਚੋਣ ਚਾਣ ਇੱਕ ਨੰਬਰ ਨਿਕਲੀ ਆ। ਅੱਗੋਂ ਕੋਈ ਵੀਰ ਆਪਣੀ ਘਰੇ ਆਣ ਕੇ ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ ਬੌਲੇ ਤੇ। ਲੈ ਵੀ ਨਿਸ਼ਾਨ ਵੀਰ ਖੋਲਿਆ ਜਿਹਨੂੰ ਵੀ ਤੋਰ ਕੇ ਦਿਖਾ ਦਈਏ। ਮਗਰ ਵੱਛੀ ਹੈ, ਠੀਕ ਹੈ ਜੀ।
ਮਗਰ ਵੀ ਵੱਛੀ।
ਮਗਰ ਵੱਛੀ ਹੈ, ਬੱਚਾ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਿਖਾ ਦਿੰਨੇ ਆ।
ਵੱਛੀ ਵੀਰ ਜੀ ਪੈੜੇ ਪੂੰਡੇ ਦਾ ਕਰਕੇ ਸੂ ਪਈ, ਅਜੇ ਸੂਣਾ ਨਹੀਂ, 4-5 ਦਿਨ ਵੱਛੀ ਨੇ।
ਆਹਾ ਹਾ।
ਗੱਡੀ 'ਚ ਆਈ ਹੋਈ ਕਰਕੇ ਤੇ ਲਾਰੇ ਲੂਰਿਆਂ ਨਾਲ ਸੂ ਪਈ ਆ ਕੇ।
ਚਲੋ ਉਧਰ ਉਧਰ ਕੇ ਪਸ਼ੂ ਦੋ ਚਾਰ ਦਿਨ ਪਹਿਲਾਂ ਸੂ ਪਿਆ।
ਹਾਂਜੀ, ਉਹ ਉਧਰ ਕੇ ਸੂ ਪਈ ਹੈ ਵੱਛੀ, ਅਜੇ ਵੱਛੀ ਨੇ ਸੂਣਾ ਨਹੀਂ, 5-7 ਦਿਨ ਕੱਢਦੀ ਸੀ ਵੱਛੀ ਅਜੇ।
ਹਾਂ,
ਹਾਂਜੀ, ਘਰ ਦੇ ਦੱਸਣ ਮੁਤਾਬਕ ਅਜੇ 5 ਦਿਨ ਰਹਿੰਦੇ ਸੀ ਇਹਦੇ ਵੱਛੀ ਦੇ।
ਠੀਕ ਹੈ ਜੀ।
ਹਾਂਜੀ, ਉਧਰ ਕੇ ਸੂ ਪਈ ਆ, ਚਲੋ ਵੱਛੀ ਦਿੱਤੀ ਕਰਮ ਵਾਲੀ ਸੂ ਪਈ ਆ ਤੇ।
ਹਾਂ, ਲਓ ਦੋਸਤੋ, ਬਾਕੀ ਬਿਲਕੁਲ ਫਿਕਸ ਚੱਡੇ ਦੀ ਆ, ਬਿਲਕੁਲ ਟਾਇਟ ਕਸਮੇ ਲੇਵੇ ਦੀ ਆ, ਕੋਈ ਝੋਲੀ ਲੇਵਾ ਨਹੀਂਗਾ, ਕਸਮੇ ਲੇਵੇ ਦੀ ਆ।
ਹਾਂਜੀ।
ਤੇ ਬਾਕੀ ਅੱਗੇ ਸੇਵਾ ਦਾ ਦੁੱਧ ਜਿਹੜਾ ਦੋਸਤੋ ਚੰਗੀ ਸੇਵਾ ਕਰ ਲੂਗਾ ਦੁੱਧ ਉਹ ਹਿਸਾਬ ਦਾ ਤੁਸੀਂ ਲੈ ਲਓਗੇ। ਥਣ ਤੁਹਾਨੂੰ ਪੂਰਾ ਲੰਬਾ, ਠੀਕ ਹੈ ਜੀ, ਹੱਥੀਂ ਚਵਾਈ ਵਾਲਾ ਥਣ ਤੇ ਲੰਬਾਈ ਪੂਰੀ ਆ। ਵੈਸੇ ਜਰਸੀ ਕ੍ਰੋਸ ਅੰਗ ਦੇ ਵਿੱਚ ਇਹ ਵੈੜ, ਮਗਰ ਵੀ ਵੱਛੀ ਆ। ਤੇ ਨਿਸ਼ਾਨ ਇਹਦੀ ਫਿਰ ਕੀਮਤ ਕੀ, ਮੁੱਲ ਕੀ ਰਹੂਗਾ?
ਮੁੱਲ ਵੀਰ ਜੀ ਦੀ 50,000 ਡਿਮਾਂਡ ਕਰਦੇ ਆ ਜੀ।
ਅੱਛਾ ਜੀ, ਮੌਕੇ ਤੇ
ਹਾਂਜੀ, ਵਿੱਚੋਂ ਮਾਨਤਾਨ ਕਰ ਦਾਂਗੇ ਹਜ਼ਾਰ ਖੰਡ।
50 ਦੇ ਵਿੱਚੋਂ।
ਹਾਂਜੀ।
ਠੀਕ ਹੈ ਜੀ,
ਹਾਂਜੀ, ਵੱਛੀ 14 ਕਿਲੋ ਦੁੱਧ ਦੇ ਜੂਗੀ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਵੱਛੀ ਠੰਡੀ ਠੁੰਡੀ ਆ ਜੀ, ਕੋਈ ਗੱਲ ਨਹੀਂ, ਵੱਛੀਆਂ ਠੰਡੀ ਠੁੰਡੀ ਜਿਸ ਤਰ੍ਹਾਂ ਮਰਜ਼ੀ ਜਵਾਕ ਭਾਈ ਫਿਰੋ ਜੀ।
ਲਓ ਜੀ,
ਹਾਂਜੀ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ ਥਣ ਫੜੀ ਫਿਰੋ, ਇਹ ਨਹੀਂ ਵੀ ਕਿਤੇ
ਲਓ ਵੀ ਦੋਸਤੋ ਕਰੋ ਤਸੱਲੀ।
ਸੋ ਤਸੱਲੀ ਬਖਸ਼ਾ ਜਿੱਦਾਂ ਮਰਜ਼ੀ ਕੋਈ, ਕਿਉਂਕਿ ਬਹੁਤੇ ਘਰਾਂ ਦੇ ਵਿੱਚ ਵੀ ਲੇਡੀਜ਼ ਚੁਆਈ ਕਰਦੀਆਂ ਨੇ, ਤਾਂ ਮੈਨੂੰ ਲੱਗਦਾ ਉਹਨਾਂ ਲਈ ਵੀ ਕਾਫੀ ਬੈਸਟ ਆ।
ਗਰਮ ਆ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਠੰਡੀ ਵੱਛੀ ਆ ਜੀ।
ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ, ਠੰਡੇ ਧੀਰੇ ਪਸ਼ੂ ਆ, ਜਿਸ ਥਾਂ ਤੋਂ ਜਿਸ ਟਿਕਾਣੇ ਤੋਂ ਵੀ ਕਿਸੇ ਵੀਰ ਨੂੰ ਚੰਗਾ ਪਸ਼ੂ ਲੱਭਦਾ ਨਿਕਲਦਾ, ਜਿੱਥੋਂ ਵੀ ਮਿਲਦਾ ਜ਼ਰੂਰ ਖਰੀਦਦਾਰੀ ਕਰਿਆ ਕਰੋ। ਇਹ ਵੈੜ ਤੁਹਾਨੂੰ ਜਿਹੜੀ ਆਪਾਂ ਦਿਖਾ ਦਿੱਤੀ ਹੈ, ਬੱਚਾ ਤੁਸੀਂ ਵੇਖ ਰਹੇ ਜੇ, ਠੀਕ ਆ ਜੀ, ਬੱਚਾ ਪ੍ਰੋਪਰ ਚੱਟਣ ਡਈ ਹੈ, ਕੋਈ ਕਿਸੇ ਤਰ੍ਹਾਂ ਦੀ ਔਲ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ ਕੀ।
ਫੀਮੇਲ ਵੱਛੀ ਆ ਜੀ।
ਮਗਰ ਵੱਛੀ ਫੀਮੇਲ ਕਾਫ ਤੇ ਧਾਰਾਂ ਧੂਰਾਂ ਵੀਰਾਂ ਦਾ ਵੀ ਆਪਾਂ ਚੋ ਕੇ ਵੇਖੀ ਆ, ਵਧੀਆ ਤਸੱਲੀ ਬਖਸ਼। ਬਾਕੀ ਕੋਈ ਵੀਰ ਸੂਇਆ ਸਵਾਇਆ ਪਸ਼ੂ ਆ, ਕੋਈ ਆਪਦਾ ਕਿਲੋ 2 ਕਿਲੋ ਭਰਾ ਕੇ ਆਪਣੀ ਤਸੱਲੀ ਤੁਸੀਂ ਕਰ ਸਕਦੇ ਹੋ ਜੀ, ਠੀਕ ਆ। ਤੇ 50,000 ਦੇ ਵਿੱਚੋਂ 1000 ਲੈਸ ਮਾਨਤਾਨ ਹੋ ਜਾਊਗਾ। ਲੈ ਵੀ ਨਿਸ਼ਾਨ ਵੀਰ, ਇਹ ਅੱਜ ਆਪਣੇ ਕੋਲ 4 ਨਗ ਸੀਗੇ ਤੇ ਨੰਬਰ ਆਪਣੇ ਬੋਲ ਦਈਏ ਵੀਰ।
ਹਾਂਜੀ, ਨੰਬਰ ਵੀਰ ਜੀ ਹੈਗਾ 9876 ਤੇ 45 119 ਜੀ।
ਠੀਕ ਹੈ ਜੀ,
ਹਾਂਜੀ, ਇਹ ਤਾਂ ਹੀ WhatsApp ਹੈ ਜੀ, 9876 ਤੇ 45 119 ਜੀ।
ਠੀਕ ਹੈ ਜੀ।
ਹਾਂਜੀ।
ਅਬ ਦੋਸਤੋ ਇਹ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਅੱਗੇ ਤੋਂ ਵੀ ਜਿਹੜੇ ਪਸ਼ੂ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ, ਸੇਲ ਪਰਚੇਜ ਦਾ ਕੰਮ ਆ, ਸਮੇਂ-ਸਮੇਂ ਦੇ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਡਿਟੇਲ ਤੁਸੀਂ ਆ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਇਸ ਕਿੱਲੇ ਦੇ ਉੱਪਰ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।